ਜੁਗੋ ਜੁਗ ਅਟਲ ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਗੋਦ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਸਨਮੁਖ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾਈਏ ਜੀ। ਜਿੰਨੇ ਵੀ ਆਪ ਜੀ ਗੁਰਮੁਖ ਪਿਆਰੇ ਸਜੇ ਹੋ, ਦੋਨੇ ਹੱਥ ਜੋੜ ਕਰ ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ Asa Di Vaar ਦੇ ਵਿੱਚੋਂ ਅੱਜ ਆਪਾਂ ਸਤਵਾਂ ਸ਼ਲੋਕ ਜਿਹੜਾ ਉਹ ਪ੍ਰਾਰੰਭ ਕਰਨਾ ਹੈ। ਇਹ ਵੀ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਸ਼ਲੋਕ ਮਹਿਲਾ ਪਹਿਲਾ, ਹਉ ਵਿੱਚ ਆਇਆ ਹਉ ਵਿੱਚ ਗਿਆ। ਫਿਰ ਬੇਨਤੀ ਕਰਾਂ ਜੀ, ਇਸ ਸ਼ਬਦ ਦਾ ਆਕਾਰ ਵੀ ਵੱਡਾ ਹੈ ਜੀ। ਜ਼ਿਆਦਾ ਆਪਾਂ ਸਮਾਂ ਸ਼ਬਦ ਦੇ ਵਿੱਚ ਹੀ ਰਹਿ ਕੇ ਬਤੀਤ ਕਰਨਾ ਹੈ, ਪਰ ਪਹਿਲਾਂ ਆਪਾਂ ਹਉ ਦੇ ਅਰਥ ਸਮਝ ਲਈਏ, ਕਿਉਂਕਿ ਸਾਹਿਬ ਜੀ ਮਹਾਰਾਜ ਜੀ ਨੇ ਹਉ ਸ਼ਬਦ ਜਿਹੜਾ ਉਹ ਵਾਰ-ਵਾਰ ਵਰਤਿਆ ਹੈ। ਹਉ ਦੇ ਜੇ ਅਸੀਂ ਅਰਥ ਕਰੀਏ ਤਾਂ ਜਾਣੂ ਹੋ ਮੈਂ, ਹਉਮੈ ਹੰਕਾਰ, ਭਾਵ ਕਿ ਆਪਣੀ ਹਸਤੀ ਨੂੰ ਵੱਖਰਾ ਸਮਝਣਾ ਵੀ ਮੇਰੇ ਵਰਗਾ ਕੋਈ ਨਹੀਂ ਹੈ, ਜੋ ਕੁਝ ਹੈ ਮੇਰੇ ਕੋਲ ਹੈ। ਮਨੁੱਖ ਕੋਲ ਪਦਾਰਥ ਆ ਜਾਣ, ਧਨ ਆ ਜੇ ਬਹੁਤਾ, ਮਹਿਲਾਂ ਦਾ ਮਾਲਕ ਬਣ ਜੇ, ਉੱਚੇ ਅਹੁਦੇ ਪ੍ਰਾਪਤ ਹੋ ਜਾਣ, ਤੇ ਫਿਰ ਜਿਹੜੀ ਮੈਂ ਹੈ ਨਾ, ਹਉ ਜਿਹੜੀ ਹੈ, ਉਹ ਮਨੁੱਖ ਨੂੰ ਮਹਿਸੂਸ ਕਰਾਉਂਦੀ ਵੀ ਭਲਿਆ ਹੁਣ ਤੇਰੇ ਵਰਗਾ ਤਾਂ ਕੋਈ ਨਹੀਂ ਹੈ, ਦੂਜਾ ਤੀਜਾ ਕੋਈ ਨਹੀਂ ਹੈ। ਇਸ ਇਲਾਕੇ ਵਿੱਚ, ਇਸ ਗਲੀ ਮੁਹੱਲੇ 'ਚ ਜਿਹੜਾ ਕੁਝ ਤੇਰੇ ਕੋਲ ਹੈ ਉਹ ਕਿਸੇ ਕੋਲ ਨਹੀਂ ਹੈ। ਫਿਰ ਮਨੁੱਖ ਆਪਣੀ ਅਲੱਗ ਹਸਤੀ ਸਮਝਦਾ ਹੈ ਵੀ ਮੇਰੇ ਬਰਾਬਰ ਦਾ, ਮੇਰੇ ਲੈਵਲ ਦਾ ਹੁਣ ਕੋਈ ਨਹੀਂ ਹੈ। ਜੇ ਉਹ ਵਿਚਾਰ ਅੰਦਰ ਕੁਝ ਕੋਈ ਭਰ ਰਿਹਾ ਤੇ ਉਹ ਹਉਮੈ ਹੈ, ਹੰਕਾਰ ਹੈ। ਬਸ ਇਹ ਸਮਝ ਲਓ ਵੀ ਮਨੁੱਖ ਜਿਹੜਾ ਜਦੋਂ ਹੰਕਾਰ ਵਿੱਚ ਡਿੱਗਦਾ ਹੈ, ਹਉਮੈ 'ਚ ਡਿੱਗਦਾ, ਉਹ ਆਪਣੇ ਆਪ ਨੂੰ ਅਲੱਗ ਸਮਝਦਾ, ਆਪਣੀ ਹਸਤੀ ਨੂੰ ਅਲੱਗ ਸਮਝਦਾ ਹੈ। ਬਾਬਾ ਫਰੀਦ ਜੀ ਮਹਾਰਾਜ ਜੀ ਦਾ ਸ਼ਲੋਕ ਹੈ ਬੜਾ ਪਿਆਰਾ, ਫਰੀਦਾ ਗਰਬ ਜਿਨਾ ਵਡਿਆਈਆਂ ਧਨ ਜੋਬਨ ਆਘਾ। ਕਹਿੰਦੇ ਜਿਨ੍ਹਾਂ ਨੂੰ ਹੰਕਾਰ ਹੈ ਨਾ, ਗਰਬ ਹੈ ਆਪਣੀ ਸਿਫਤ ਸਲਾਹ ਦਾ, ਆਪਣੇ ਧਨ ਦੌਲਤ ਦਾ, ਆਪਣੀ ਜਵਾਨੀ ਦਾ, ਉਹਨਾਂ ਦਾ ਜੀਵਨ ਫਿਰ ਕੀ ਹੈ? ਖਾਲੀ ਚੱਲੇ ਧਨੀ ਸਿਉ ਟਿੱਬੇ ਜਿਉ ਮੀਹਾ। ਕਹਿੰਦੇ ਫਿਰ ਉਹ ਖਾਲੀ ਰਹਿ ਜਾਂਦੇ, ਜਿਵੇਂ ਟਿੱਬਿਆਂ ਤੇ ਪਾਣੀ ਨਹੀਂ ਟਿਕਦਾ ਜੀ ਮੀਂਹ ਦਾ ਕਦੇ ਵੀ, ਜਿੰਨਾ ਮਰਜ਼ੀ ਪਾਣੀ ਪੈ ਜਾਵੇ, ਮੀਂਹ ਪੈ ਜਾਵੇ, ਮਾਫ ਕਰਿਓ, ਕਦੇ ਵੀ ਟਿੱਬਿਆਂ ਤੇ ਪਾਣੀ ਨਹੀਂ ਟਿਕਦਾ, ਉਹ ਸੁੱਕੇ ਤੇ ਸੁੱਕੇ ਰਹਿ ਜਾਂਦੇ ਨੇ। ਕਹਿੰਦੇ ਜਿਹੜੇ ਹੰਕਾਰ ਚ, ਹੋਂ ਚ, ਹਉਮੈ ਚ ਜੀਵਨ ਨੂੰ ਬਸਰ ਕਰਦੇ ਆ ਨਾ, ਬਤੀਤ ਕਰਦੇ ਨੇ, ਉਹ ਖਾਲੀ ਰਹਿ ਜਾਂਦੇ, ਨਾਮ ਤੋਂ ਸਖਣੇ ਰਹਿ ਜਾਂਦੇ ਨੇ, ਬੰਦਗੀ ਤੋਂ ਸਖਣੇ ਰਹਿ ਜਾਂਦੇ ਨੇ, ਜਿਹੜੇ ਹਉਮੈ ਚ ਜੀਵਨ ਨੂੰ ਬਸਰ ਕਰਦੇ ਨੇ। ਚਲੋ ਇੱਕ ਉਦਾਹਰਨ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜੀ, ਫਿਰ ਆਪਾਂ ਸ਼ਬਦ ਨੂੰ ਵਿਚਾਰਨਾ ਹੈ। ਜਿਹੜਾ ਸਾਡਾ ਸਰੀਰ ਹੈ ਨਾ, ਇਹਦੇ ਨਾਲ ਤਿੰਨ ਖੱਖੇ ਜੁੜੇ ਨੇ ਜੀ। ਸਮਝਿਓ, ਜਿਹੜਾ ਸਾਡਾ ਸਰੀਰ ਹੈ ਇਹਦੇ ਨਾਲ ਤਿੰਨ ਖੱਖੇ ਜੁੜੇ ਨੇ। ਖੱਖਾ ਖੁਰਾਕ, ਖੁਰਾਕ ਦੇਣੇ ਤੇ ਚੱਲਦਾ ਹੈ। ਫਿਰ ਉਸ ਖੁਰਾਕ ਦਾ ਖੱਖਾ ਖੂਨ, ਖੂਨ ਬਣਦਾ ਹੈ। ਤੇ ਤੀਜਾ ਖੱਖਾ ਕੀ ਹੈ? ਖੇ। ਇਹਨੇ ਖੇ ਵੀ ਹੋਣਾ ਇੱਕ ਦਿਨ। ਸਾਡੇ ਜਿਹੜੇ ਸਰੀਰ ਦਾ, ਜਾਂ ਆਪਾਂ ਕਹਿ ਦਈਏ ਵੀ ਸਰੀਰ ਦੀ ਜਿਹੜੀ ਮੰਜ਼ਿਲ ਹੈ ਨਾ, ਉਹ ਮਾਤਾ ਦੇ ਗਰਭ ਤੋਂ ਲੈ ਕੇ ਸ਼ਮਸ਼ਾਨ ਭੂਮੀ ਤੱਕ ਹੈ, ਇਹਦੀ ਜਿਹੜੀ ਮੰਜ਼ਿਲ ਹੈ। ਤੇ ਇਹ ਵੀ ਯਾਦ ਰੱਖਿਓ, ਇਹ ਆਪਣੀ ਮੰਜ਼ਿਲ ਤੱਕ ਵੱਧ ਰਿਹਾ ਹੈ, ਰੁਕ ਨਹੀਂ ਰਿਹਾ। ਮਨੁੱਖ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਮੈਂ ਫਿਰ ਬੇਨਤੀ ਕਰਾਂ, ਸਾਡੇ ਸਰੀਰ ਦੀ ਮੰਜ਼ਿਲ ਕੀ ਹੈ? ਸ਼ਮਸ਼ਾਨ ਭੂਮੀ। ਉੱਥੇ ਖੇ ਹੋਣਾ ਜੀ, ਇਹਨੇ ਮਿੱਟੀ ਹੋ ਜਾਣਾ।
ਇਹ ਆਪਣੀ ਮੰਜ਼ਿਲ ਤੱਕ ਵੱਧ ਰਿਹਾ ਹੈ। ਮਨੁੱਖ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਰੋਕ ਨਹੀਂ ਸਕਦਾ ਇਹਨੂੰ। ਹੁਣ ਅਸੀਂ ਬਚਪਨ ਸੀ, ਬੁੱਢਾ, ਜਵਾਨੀ ਚ, ਜਵਾਨੀ ਚ ਬਾਅਦ ਬੁਢੇਪਾ, ਇਹ ਜਾ ਰਿਹਾ ਆਪਣੀ ਮੰਜ਼ਿਲ ਤੱਕ ਜਾ ਰਿਹਾ ਜੀ। ਮਨੁੱਖ ਚਾਹ ਕੇ ਵੀ ਨਹੀਂ ਰੋਕ ਸਕਦਾ ਇਹਨੂੰ, ਜਿੰਨੇ ਮਰਜ਼ੀ ਉਪਾਅ ਕਰ ਲਵੇ। ਹੁਣ ਇਹਦੇ ਅੰਦਰ ਇੱਕ ਮਨ ਵਸਦਾ, ਇੱਕ ਉਹਦੀ ਵੀ ਮੰਜ਼ਿਲ ਹੈ। ਧਿਆਨ 'ਚ ਰੱਖਿਓ, ਸਰੀਰ ਦੀ ਮੰਜ਼ਿਲ ਦੀ ਆਪਾਂ ਗੱਲ ਕਰ ਲਈ ਜੀ, ਵੀ ਕਿੱਥੋਂ ਤੱਕ ਇਹਦੀ ਮੰਜ਼ਿਲ ਹੈ, ਕਿੱਥੇ ਜਾ ਕੇ ਇਹਨੇ ਪਹੁੰਚਣਾ। ਇਹਦੇ ਅੰਦਰ ਵਸਦੇ ਇੱਕ ਮਨ ਦੀ ਵੀ ਮੰਜ਼ਿਲ ਹੈ। ਮਨ ਨੇ ਵੀ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ। ਪਰ ਇਹ ਵੀ ਯਾਦ ਰੱਖਿਓ, ਸਰੀਰ ਆਪਣੀ ਮੰਜ਼ਿਲ ਤੱਕ ਪਹੁੰਚੇ ਉਸ ਤੋਂ ਪਹਿਲਾਂ ਮਨ ਨੂੰ ਮੰਜ਼ਿਲ ਮਿਲਣੀ ਚਾਹੀਦੀ ਹੈ। ਜੇ ਸਰੀਰ ਪਹੁੰਚ ਗਿਆ ਆਪਣੀ ਮੰਜ਼ਿਲ ਤੱਕ, ਫਿਰ ਮਨ ਨੂੰ ਮੰਜ਼ਿਲ ਕਦੇ ਨਹੀਂ ਮਿਲਣੀ, ਇਹ ਭਟਕਣਾ ਚ ਜੂਨਾਂ ਚ ਪੈ ਜਾਏਗਾ। ਹੁਣ ਮੌਕਾ ਹੈ ਸਾਡੇ ਕੋਲ ਜੀ, ਇਹ ਸਰੀਰ ਆਪਣੀ ਮੰਜ਼ਿਲ ਤੱਕ ਪਹੁੰਚੇ, ਸ਼ਮਸ਼ਾਨ ਭੂਮੀ ਤੱਕ ਪਹੁੰਚੇ, ਉਸ ਤੋਂ ਪਹਿਲਾਂ ਮਨ ਨੂੰ ਮੰਜ਼ਿਲ ਮਿਲਣੀ ਚਾਹੀਦੀ ਹੈ। ਜੇ ਇਹਨੂੰ ਮੰਜ਼ਿਲ ਨਾ ਮਿਲੀ ਤਾਂ ਯਾਦ ਰੱਖਿਓ ਫਿਰ ਕਈ ਜੂਨਾਂ ਚ ਪੈ ਜਾਏਗਾ, ਫਿਰ ਬੜਾ ਸਮਾਂ ਲੱਗ ਜਾਣਾ ਮੰਜ਼ਿਲ ਮਿਲਣ ਨੂੰ। ਤਨ ਵਿੱਚ ਰਹਿ ਕੇ ਹੀ ਮਨ ਨੂੰ ਮੰਜ਼ਿਲ ਮਿਲੇਗੀ ਜੀ। ਪਰ ਵਿਚਾਰਨਾ ਸੀ ਇਹ ਹੈ ਵੀ ਮਨ ਦੀ ਮੰਜ਼ਿਲ ਕੀ ਹੈ। ਮਨੁੱਖ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮਨ ਜਿਹੜਾ ਉਹਦੀ ਮੰਜ਼ਿਲ ਕੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਮੰਜ਼ਿਲ ਨਹੀਂ ਹੈ ਇਹਦੀ। ਬੁਰਾਈਆਂ, ਵਿਕਾਰ, ਇਹ ਤਾਂ ਮੰਜ਼ਿਲ ਨਹੀਂ ਹੈ। ਇਹਦੀ ਮੰਜ਼ਿਲ ਕੀ ਹੈ? ਮਿਲ ਜਗਦੀਸ਼ ਮਿਲਨ ਕੀ ਬਰੀਆ, ਪਰਮਾਤਮਾ ਨੂੰ ਪਾਉਣਾ ਇਹਦੀ ਮੰਜ਼ਿਲ ਹੈ। ਤੇ ਤਨ ਵਿੱਚ ਰਹਿ ਕੇ ਮਨ ਮੰਜ਼ਿਲ ਪਾ ਸਕਦਾ ਜੀ। ਮੈਂ ਫਿਰ ਬੇਨਤੀ ਦੁਹਰਾ ਦਿਆਂ, ਤਨ ਆਪਣੀ ਮੰਜ਼ਿਲ ਵੱਲ ਜਾ ਰਿਹਾ ਹੈ, ਮਨ ਉੱਥੇ ਹੀ ਰੁਕਿਆ ਹੋਇਆ ਜੇ, ਤੇ ਤਨ ਤੋਂ ਬਗੈਰ ਮਨ ਨੂੰ ਮੰਜ਼ਿਲ ਮਿਲਣੀ ਨਹੀਂ ਹੈ। ਹੁਣ ਜੇ ਮਨ ਨੂੰ, ਮਨ ਦੀ ਮੰਜ਼ਿਲ ਹੈ ਪਰਮਾਤਮਾ ਦਾ ਨਾਮ, ਉਹ ਪ੍ਰਭੂ। ਹੁਣ ਮਨ ਨੂੰ ਜੇ ਮੰਜ਼ਿਲ ਤੱਕ ਜੇ ਰੋਕ ਰਿਹਾ ਹੈ ਤਾਂ ਉਹ ਹੰਕਾਰ ਹੈ, ਹਉਮੈ ਹੈ, ਜਿਹੜਾ ਰੋਕ ਰਿਹਾ ਇਹਨੂੰ ਮੰਜ਼ਿਲ ਤੱਕ ਪਹੁੰਚਣ ਤੱਕ। ਜੇ ਮਨ ਨੂੰ ਮੰਜ਼ਿਲ ਤੱਕ ਜਾਂ ਨਾਮ ਵੱਲ, ਬੰਦਗੀ ਵੱਲ ਜੇ ਕੁਝ ਰੋਕ ਰਿਹਾ ਤਾਂ ਹੰਕਾਰ ਰੋਕ ਰਿਹਾ, ਹਉਮੈ ਰੋਕ ਰਹੀ ਹੈ। ਇਸ ਲਈ ਸਾਹਿਬ ਜੀ ਨੇ ਸਾਰਾ ਜ਼ਿਕਰ ਹੀ ਹਉਮੈ ਦਾ ਕੀਤਾ ਸ਼ਬਦ ਦੇ ਅੰਦਰ। ਆਪਾਂ ਸਾਂਝ ਪਾਵਾਂਗੇ।
ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਸ ਆਹ ਖੇਡ ਹੈ ਸਾਡੀ ਜੀਵਨ ਦੀ। ਦੋਵੇਂ ਪੱਖ ਜ਼ਰੂਰੀ ਹੋ ਗਏ ਜੀ, ਤਨ ਵੀ ਤੇ ਮਨ ਵੀ। ਮਨ ਨੂੰ ਮੰਜ਼ਿਲ ਮਿਲਣੀ ਜ਼ਰੂਰੀ ਹੈ, ਕਿਉਂਕਿ ਸਾਨੂੰ ਤਨ ਮਿਲੇ ਇਸੇ ਕਰਕੇ ਹੈ ਤਾਂ ਕਿ ਮਨ ਨੂੰ ਮੰਜ਼ਿਲ ਮਿਲੇ, ਤੇ ਤਨ ਵੀ ਆਪਣੀ ਮੰਜ਼ਿਲ ਵੱਲ ਤਾਂ ਜਾ ਰਿਹਾ ਹੈ, ਕੋਈ ਰੋਕ ਨਹੀਂ ਸਕਦਾ, ਕੋਈ ਠੋਕ ਨਹੀਂ ਸਕਦਾ। ਇਸ ਲਈ ਤਨ ਆਪਣੀ ਮੰਜ਼ਿਲ ਤੱਕ ਪਹੁੰਚੇ ਉਸ ਤੋਂ ਪਹਿਲਾਂ ਅਸੀਂ ਵਿਚਾਰ ਲਈਏ। ਹੁਣ ਦੇਖੋ, ਅਸੀਂ ਸਾਰੇ ਪ੍ਰਸ਼ਾਦਾ ਛਕਦੇ ਹਾਂ ਜੀ। ਜਦੋਂ ਪ੍ਰਸ਼ਾਦਾ ਛਕਦੇ ਹਾਂ, ਛਕਦਿਆਂ ਹੋਇਆਂ ਮੁਖ 'ਚ ਕੰਕਰ ਆ ਜਾਂਦਾ, ਅਸੀਂ ਉੱਥੇ ਰੁਕ ਜਾਂਦੇ ਹਾਂ, ਅੱਗੇ ਤਾਂ ਨਹੀਂ ਲੈ ਕੇ ਜਾਂਦੇ। ਉੱਥੇ ਸੁਚੇਤ ਹੋ ਜਾਂਦਾ ਮਨੁੱਖ ਵੀ ਕੰਕਰ ਆ ਗਿਆ ਮੁਖ 'ਚ, ਅੱਗੇ ਨਹੀਂ ਲੈ ਕੇ ਜਾਂਦਾ, ਉਹਨੂੰ ਪਤਾ ਹੈ ਕੰਕਰ ਖਰਾਬ ਕਰ ਸਕਦਾ ਹੈ, ਉਹਨੇ ਫਿਰ ਬਾਹਰ ਸੁੱਟ ਦੇਣਾ। ਬਸ ਇਹੀਓ ਗੱਲ ਅਸੀਂ ਵਿਚਾਰਨੀ ਹੈ ਵੀ ਸਾਡੇ ਮਨ ਦੇ ਅੰਦਰ ਕੀ ਹੈ, ਜਾਂ ਅਸੀਂ ਅੰਦਰ ਕੀ ਲੈ ਕੇ ਜਾ ਰਹੇ ਹਾਂ, ਵੀ ਉਹ ਚੀਜ਼ ਤਾਂ ਨਹੀਂ ਲੈ ਕੇ ਜਾ ਰਹੇ ਜਿਹੜਾ ਮਨ ਨੂੰ ਮੰਜ਼ਿਲ ਤੱਕ ਪਹੁੰਚਣ ਤੋਂ ਰੋਕਦਾ ਹੈ। ਅਸੀਂ ਆਪ ਵਿਚਾਰਨਾ ਜੀ। ਕਿੱਥੇ ਕਾਮ ਤਾਂ ਅੰਦਰ ਨਹੀਂ ਲੈ ਕੇ ਜਾ ਰਹੇ, ਕਿਉਂਕਿ ਇੰਨੇ ਵੀ ਰੋਕਣਾ। ਕ੍ਰੋਧ, ਲੋਭ, ਹੰਕਾਰ, ਮੋਹ, ਇਹ ਤਾਂ ਨਹੀਂ ਲੈ ਕੇ ਜਾ ਰਹੇ, ਇਹਨਾਂ ਨੇ ਰੋਕਣਾ ਮਨ ਨੂੰ ਮੰਜ਼ਿਲ ਤੱਕ ਪਹੁੰਚਣ ਲਈ। ਇਹ ਅਸੀਂ ਹੁਣ ਖੁਦ ਜਿਵੇਂ ਅਸੀਂ ਕੰਕਰ ਅੰਦਰ ਨਹੀਂ ਜਾਣ ਦੇ ਰਹੇ ਨਾ, ਤੇ ਇਹਨਾਂ ਨੂੰ ਵੀ ਅੰਦਰ ਨਾ ਜਾਣ ਦਈਏ। ਜੇ ਇਹ ਅੰਦਰ ਆ ਗਏ ਫਿਰ ਤੁਸੀਂ ਮੰਜ਼ਿਲ ਨਹੀਂ ਪਾ ਸਕਦੇ। ਜਿਹੜੀ ਮਨ ਦੀ, ਤਨ ਨੂੰ ਤਾਂ ਮੰਜ਼ਿਲ ਮਿਲ ਹੀ ਜਾਣੀ ਹੈ, ਚਾਹੇ ਮਨੁੱਖ ਮਨ ਨੂੰ ਮੰਜ਼ਿਲ ਪ੍ਰਾਪਤ ਕਰੇ ਜਾਂ ਨਾ ਕਰੇ, ਤਨ ਨੂੰ ਮੰਜ਼ਿਲ ਤਾਂ ਮਿਲ ਹੀ ਜਾਣੀ ਹੈ, ਇੱਕ ਦਿਨ ਪ੍ਰਾਪਤ ਹੋ ਹੀ ਜਾਣੀ ਹੈ, ਇਹਨੇ ਪਹੁੰਚ ਜਾਣਾ। ਪਰ ਵਿਚਾਰੀਏ ਅਸੀਂ ਇਹ ਵਾਹਿਗੁਰੂ ਜੀ ਵੀ ਅਸੀਂ ਉਹ ਕੰਕਰ ਤਾਂ ਨਹੀਂ ਅੰਦਰ ਲੈ ਕੇ ਜਾ ਰਹੇ ਜਿਹੜੇ ਸਾਨੂੰ ਮਨ ਦੀ ਮੰਜ਼ਿਲ ਤੱਕ ਪਹੁੰਚਣ ਤੋਂ ਰੋਕ ਰਹੇ ਨੇ। ਅਸੀਂ ਖੁਦ ਵਿਚਾਰਨਾ ਹੈ। ਸ਼ਬਦ ਆਪਾਂ ਸਾਂਝਾ ਕਰ ਲੈਂਦੇ ਹਾਂ, ਜਿੰਨੀ ਕਮੀ ਨਾਹੀ ਗੁਰ ਤੇ ਕਮੜੇ ਵਿਸਾਰ। ਬਸ ਆਹ ਧਿਆਨ ਰੱਖੋ ਵੀ ਜਿਹੜੇ ਕੰਮ ਸਾਨੂੰ ਨਾਮ ਤੋਂ ਰੋਕੇ, ਬੰਦਗੀ ਤੋਂ ਰੋਕੇ, ਗੁਰੂ ਘਰ ਆਉਣ ਤੋਂ ਰੋਕੇ, ਉਹ ਤੁਸੀਂ ਦੂਰ ਕਰਨਾ।
ਜੇ ਦੂਰ ਕਰੋਗੇ ਮਨ ਨੂੰ ਮੰਜ਼ਿਲ ਮਿਲੇਗੀ ਜੀ, ਨਹੀਂ ਤਾਂ ਨਹੀਂ। ਜੇ ਮਨ ਨੂੰ ਮੰਜ਼ਿਲ ਨਹੀਂ ਮਿਲੀ ਫਿਰ ਸਾਡਾ ਆਇਆ ਸਫਲਾ ਨਹੀਂ ਹੋਣਾ, ਫਿਰ ਬੇਕਾਰ ਹੈ, ਵਿਅਰਥ ਹੈ। ਇਸ ਲਈ ਜਿਹੜੀ ਬੇਨਤੀ ਕਰ ਰਹੇ ਸਾਂ ਵੀ ਮਨ ਨੂੰ ਜੇ ਮੰਜ਼ਿਲ ਤੱਕ ਪਹੁੰਚਣ ਤੋਂ ਰੋਕ ਰਿਹਾ ਉਹ ਹਉਮੈ ਹੰਕਾਰ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਈ, ਨਹੀਂ ਵਸ ਸਕਦੇ ਜੀ, ਜੋ ਮਰਜ਼ੀ ਹੋ ਜੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਹਉ ਵਿੱਚ ਆਇਆ ਹਉ ਵਿੱਚ ਗਿਆ, ਮੈਂ ਮੈਂ ਕਰਦਾ ਆਇਆ ਤੇ ਮੈਂ ਮੈਂ ਕਰਦਾ ਚਲਾ ਗਿਆ। ਸਮਝਿਆ ਹੀ ਨਹੀਂ ਵੀ ਮੇਰੇ ਮਨ ਦੀ ਮੰਜ਼ਿਲ ਕੀ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹੰਕਾਰ ਵਿੱਚ ਜੀਵਨ ਬਸਰ ਕਰਦਾ ਰਿਹਾ ਸਾਹਿਬ ਕਹਿੰਦੇ ਫਿਰ ਜਨਮ ਮਰਨ ਦੇ ਗੇੜ 'ਚ ਪੈ ਗਿਆ। ਕਦੇ ਜੰਮਦਾ ਏ, ਕਦੇ ਮਰਦਾ ਏ, ਜੂਨਾਂ ਅਲੱਗ ਅਲੱਗ ਹੈ ਜੀ ਉਹਦੀ ਮਰਜ਼ੀ ਮੁਤਾਬਕ, ਪਰ ਕਦੇ ਮਰਦਾ ਏ ਕਦੇ ਜੰਮਦਾ ਏ। ਬਸ ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਸਾਹਿਬ ਕਹਿੰਦੇ ਪੁੰਨ ਦਾਨ ਵੀ ਕਰਦਾ, ਉੱਥੇ ਵੀ ਹਉ ਵਰਤਦਾ। ਮੈਂ ਇੱਕ ਬੇਨਤੀ ਕਰਦਾ ਜੀ ਆਪ ਜੀ ਨੂੰ, ਤਾਂ ਕਿ ਸਾਡਾ ਭੁਲੇਖਾ ਵੀ ਦੂਰ ਨਿਕਲ ਜੇ। ਧਰਮ ਦੀ ਦੁਨੀਆ ਦੇ ਵਿੱਚ ਪੁੰਨ ਕਰ ਰਹੇ ਹਾਂ, ਪੁੰਨ ਦਾਨ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਦਸਵੰਧ ਦੇ ਰਹੇ ਹਾਂ, ਉੱਥੇ ਹਉਮੈ ਹੰਕਾਰ ਨਾ ਆਵੇ। ਫਿਰ ਯਾਦ ਰੱਖਿਓ ਉਹਦੇ ਬਦਲੇ ਕੁਝ ਨਹੀਂ ਮਿਲਣਾ ਸਾਨੂੰ। ਇੱਕ ਦੋ ਵਾਰੀ ਵੀ ਅਸੀਂ ਪੁੰਨ ਦਾਨ ਜਾਂ ਕੁਝ ਵੀ ਪੱਖ ਕਰਕੇ ਧਰਮ ਦੀ ਦੁਨੀਆ 'ਚ ਜੇ ਹੰਕਾਰ ਕਰਦੇ ਆ ਨਾ, ਇੱਕ ਦੋ ਵਾਰੀ ਵੀ ਕਰਕੇ, ਇੱਥੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਗੱਲ ਆਖ ਦਿੱਤੀ, ਕੋਟ ਕਰਮ ਕਰੈ ਹਉ ਧਾਰੇ। ਕਰੋੜ ਉੱਥੇ ਟੈਂਕੇ ਨੂੰ ਸਿਹਾਰੀ ਹੈ ਜੀ, ਕਹਿੰਦੇ ਕਰੋੜਾਂ ਵੀ ਧਾਰਮਿਕ ਕਰਮ ਕਰਕੇ ਜੇ ਹੰਕਾਰ ਵਰਤਦਾ ਹੈ, ਉਹਦੇ ਬਦਲੇ ਕੀ ਮਿਲੇਗਾ ਤੈਨੂੰ? ਸਰਮ ਪਾਵੈ ਸਗਲੇ ਬਿਰਥਾਰੇ, ਸਰਮ ਦਾ ਭਾਵ ਹੈ ਥਕਾਵਟ। ਸਾਹਿਬ ਕਹਿੰਦੇ ਥਕਾਵਟ ਮਿਲਣੀ ਹੈ ਜੀ ਤੈਨੂੰ, ਇਸ ਤੋਂ ਵੱਧ ਕੁਝ ਨਹੀਂ ਮਿਲਣਾ। ਜੇ ਦੇ ਕੇ ਵੀ ਅਸੀਂ ਹੰਕਾਰ ਵਰਤ ਰਹੇ ਹਾਂ, ਜੇ ਦੇ ਕੇ ਵੀ ਸਾਹਿਬ ਕਹਿੰਦੇ ਹਉ ਵਰਤ ਰਿਹਾ ਹੈ, ਹਉਮੈ ਵਰਤ ਰਿਹਾ ਹੈ, ਫਿਰ ਸਰਮ ਪਾਵੈ ਸਗਲੇ ਬਿਰਥਾਰੇ। ਬਿਰਥਾਰੇ ਦਾ ਭਾਵ ਵਿਅਰਥ। ਜੋ ਵੀ ਤੂੰ ਕੀਤਾ ਧਰਮ ਦੀ ਦੁਨੀਆ ਵਿੱਚ ਉਹ ਤੇਰਾ ਵਿਅਰਥ ਚਲਾ ਗਿਆ ਜੀ, ਕੁਝ ਨਹੀਂ ਮਿਲਿਆ।
ਹਉ ਵਿੱਚ ਦਿੱਤਾ, ਹਉ ਵਿੱਚ ਲਿਆ ਤੇ ਹੰਕਾਰ ਵਿੱਚ ਹੀ ਲਿਆ। ਮੈਂ ਵੇਖਦਾ ਕਿਵੇਂ ਨਹੀਂ ਦਿੰਦਾ ਤੈਨੂੰ, ਉਹ ਮੈਨੂੰ ਜਾਣਦਾ ਨਹੀਂ, ਮੈਂ ਵੇਖਦਾ ਵਾਪਸ ਕਿਵੇਂ ਨਹੀਂ ਕਰਦਾ ਉਹ। ਸਾਹਿਬ ਕਹਿੰਦੇ ਉੱਥੇ ਵੀ ਹੰਕਾਰ, ਉੱਥੇ ਵੀ ਹਉਮੈ। ਇਸੇ ਤਰ੍ਹਾਂ ਹੀ ਜੀਵਨ ਲੰਘ ਗਿਆ ਮਨੁੱਖ ਦਾ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਜਿੰਨਾ ਵੀ ਇਕੱਠਾ ਕੀਤਾ ਮਨੁੱਖ ਨੇ, ਉਹ ਵੀ ਹੰਕਾਰ 'ਚ ਕੀਤਾ ਤੇ ਹੰਕਾਰ 'ਚ ਹੀ ਚਲਾ ਗਿਆ ਜੀ। ਜਦੋਂ ਸੰਸਾਰ 'ਚੋਂ ਗਿਆ, ਸਾਹਿਬ ਕਹਿੰਦੇ ਮੈਂ ਮੈਂ ਕਰਦਾ ਗਿਆ ਜੀ, ਤੇ ਸਾਹਿਬ ਜੀ ਕਹਿੰਦੇ ਉਹ ਜਿਹੜਾ ਖੱਟਿਆ ਸੀ ਉਹ ਵੀ ਵਿਅਰਥ ਚਲਾ, ਹਉ ਵਿੱਚ ਹੀ ਖੱਟਿਆ। ਚਾਹੇ ਦੁਨਿਆਵੀ ਤੌਰ ਤੇ ਹੈ, ਮਾਫ ਕਰਿਓ, ਚਾਹੇ ਆਤਮਿਕ ਤੌਰ ਤੇ ਹੈ, ਧਰਮ ਦੀ ਦੁਨੀਆ 'ਚ ਹੈ। ਜੇ ਇੱਥੇ ਵੀ ਅਸੀਂ ਨਾਮ ਬੰਦਗੀ ਵੀ ਹੋਂ 'ਚ ਖੱਟਦੇ ਹਾਂ ਤੇ ਫਿਰ ਵੀ ਨਾਲ ਨਹੀਂ ਜਾਣੀ ਜੀ, ਉਹ ਵੀ ਵਿਅਰਥ ਹੈ। ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਹੀ ਕੂਚ ਕਰ ਗਿਆ। ਹਉ ਵਿੱਚ ਸਚਿਆਰ ਕੁੜਿਆਰ, ਹਉਮੈ ਵਿੱਚ ਹੀ ਸੱਚਾ ਬਣਦਾ ਹੈ, ਹਉਮੈ ਵਿੱਚ ਹੀ ਝੂਠਾ ਬਣਦਾ ਹੈ। ਭਾਵ ਕਿ ਇਹ ਬਿਆਨ ਨਹੀਂ ਕਰਦਾ ਕਿ ਮੈਂ ਝੂਠਾ ਹਾਂ, ਪਰ ਹੈ, ਪਰ ਸਾਹਿਬ ਕਹਿੰਦੇ ਬਿਆਨ ਨਹੀਂ ਕਰਦਾ ਤੇ ਹੰਕਾਰ ਵਿੱਚ ਹੀ ਸੱਚਾ ਬਣਦਾ ਹੈ। ਮੇਰੇ ਵਰਗਾ ਤਾਂ ਕੋਈ ਚੰਗਾ ਹੀ ਨਹੀਂ ਹੈ ਜੀ, ਮੇਰੇ ਵਰਗਾ ਤਾਂ ਕੋਈ ਚੰਗਾ ਇਨਸਾਨ ਹੀ ਨਹੀਂ ਹੈ। ਹਉ ਵਿੱਚ ਸਚਿਆਰ ਕੁੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹਉਮੈ 'ਚ ਵਿਚਾਰਦਾ ਜੀ ਪਾਪ ਤੇ ਪੁੰਨ ਨੂੰ, ਬੁਰੇ ਤੇ ਭਲੇ ਨੂੰ। ਹੰਕਾਰ ਵਿੱਚ, ਹਉ ਵਿੱਚ ਵਿਚਾਰਦਾ ਵੀ ਮੈਂ ਆਹ ਪੁੰਨ ਕਰਾਂਗਾ ਤੇ ਆਹ ਕੁਝ ਮਿਲ ਜਾਏਗਾ, ਇਹ ਪੁੰਨ ਕਰਾਂਗਾ ਤੇ ਉਹ ਕੁਝ ਮਿਲ ਜਾਏਗਾ। ਸਾਹਿਬ ਕਹਿੰਦੇ ਉੱਥੇ ਵੀ ਹਉਮੈ ਹੈ ਜੀ। ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ। ਨਰਕ ਤੇ ਸਵਰਗ ਦੀ ਚਾਹਨਾ ਜਿਹੜੀ, ਸਵਰਗ ਦੀ ਚਾਹਨਾ ਜ਼ਿਆਦਾ ਰੱਖਦਾ ਜੀ ਮਨੁੱਖ, ਉਹਦੇ ਬਦਲੇ ਬਹੁਤ ਕੁਝ ਕਰਦਾ ਹੈ। ਉੱਥੇ ਵੀ ਹਉਮੈ ਵਰਤ ਦਿੰਦਾ ਹੈ। ਮੈਂ ਅੱਗੇ ਵੀ ਬੇਨਤੀ ਕੀਤੀ ਜੀ, ਹੰਕਾਰ ਜਿਹੜਾ ਨਾ, ਹਉਮੈ ਜਿਹੜੀ ਹੈ, ਉਹ ਪਤਾ ਹੀ ਨਹੀਂ ਲੱਗਦਾ ਮਨੁੱਖ ਕਦੋਂ ਵਰਤ ਜਾਂਦਾ ਹੈ। ਮਨੁੱਖ ਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਜੀ। ਤੇ ਫਿਰ ਹੈ ਲਮੇਰੀ, ਕੁਝ ਕੁਝ ਪਲਾਂ ਦੀ ਨੇ, ਗੁੱਸਾ ਕੁਝ ਪਲਾਂ ਦਾ ਹੈ, ਕਾਮ ਕੁਝ ਪਲਾਂ ਦਾ ਹੈ ਜੀ, ਲੋਭ ਵੀ ਕੁਝ ਸਮੇਂ ਦਾ ਹੈ, ਪਰ ਹੰਕਾਰ ਕੁਝ ਸਮੇਂ ਦਾ ਨਹੀਂ ਹੈ। ਹਉਮੈ ਦੀਰਘ ਰੋਗ ਹੈ। ਅੱਗੇ ਸ਼ਲੋਕ ਆਏਗਾ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ। ਇਹ ਤਾਂ ਦੀਰਘ ਰੋਗ ਹੈ, ਬੜਾ ਲੰਬਾ ਰੋਗ ਹੈ। ਇਹ ਕਈ ਵਾਰੀ ਮਨੁੱਖ ਸੰਸਾਰ ਤੋਂ ਕੂਚ ਕਰਦਾ, ਉਦੋਂ ਕਿੱਥੇ ਜਾ ਕੇ ਖਤਮ ਹੁੰਦਾ ਹੈ, ਇੱਥੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ।
ਤੇ ਇੱਕ ਮਨੁੱਖ ਨੂੰ ਪਤਾ ਹੀ ਨਹੀਂ ਲੱਗਦਾ ਜੀ ਇਹਦਾ ਕਦੋਂ ਹਉਮੈ ਵਰਤ ਗਿਆ, ਕਦੋਂ ਹੰਕਾਰ ਵਰਤ ਗਿਆ। ਸਾਹਿਬ ਜੀ ਕਹਿੰਦੇ ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੈ ਹਉ ਵਿੱਚ ਰੋਵੈ। ਹਉ ਵਿੱਚ ਸੁਖੀ ਹੁੰਦਾ ਹੈ ਤੇ ਹਉ ਵਿੱਚ ਮੈਂ ਚ ਹੀ ਰੋਂਦਾ ਜੀ। ਹਉ ਵਿੱਚ ਭਰੀਐ ਹਉ ਵਿੱਚ ਧੋਵੈ। ਹੰਕਾਰ ਦੇ ਵਿੱਚ ਹੀ ਆਪਣੇ ਆਪ ਨੂੰ ਸਵਾਰਦਾ ਹੈ, ਹੰਕਾਰ ਦੇ ਵਿੱਚ ਹੀ ਪਾਪਾਂ ਦੀ ਮੈਲ ਨੂੰ ਲੈ ਕੇ ਆਉਂਦਾ। ਮਾੜੇ ਕਰਮ ਕਰਨ ਲੱਗਿਆ ਉੱਥੇ ਵੀ ਹੰਕਾਰ ਵਰਤ ਦਿੰਦਾ। ਕੋਈ ਪਿੱਛੋਂ ਕੋਈ ਥਾਪੜਾ ਦੇ ਦੇ ਵੀ ਤੂੰ ਹੀ ਕਰ ਸਕਦਾ, ਉਹ ਮਾੜੇ ਕਰਮ ਕਰਨ ਲੱਗਿਆ ਵੀ ਹੰਕਾਰ ਵਰਤ ਲੈਂਦਾ ਹੈ। ਜੇ ਕੋਈ ਥਾਪੜਾ ਦੇ ਦੇਵੇ, ਕੋਈ ਸਿਫਤ ਕਰ ਦੇਵੇ, ਤੂੰ ਹੀ ਕਰ ਸਕਦਾ, ਹੋਰ ਕੁਝ ਨਹੀਂ ਕਰ ਸਕਦਾ, ਤੂੰ ਹੀ ਠੱਗ ਸਕਦਾ ਹੈ, ਤੂੰ ਹੀ ਚੋਰੀ ਕਰ ਸਕਦਾ ਹੈ, ਤੂੰ ਝੂਠ ਵਧੀਆ ਬੋਲ ਸਕਦਾ ਹੈ, ਉੱਥੇ ਹੰਕਾਰ ਵਰਤ ਲੈਂਦਾ ਹੈ। ਸਾਹਿਬ ਕਹਿੰਦੇ ਹੰਕਾਰ ਵਿੱਚ ਹੀ ਪਾਪਾਂ ਦੀ ਮੈਲ ਇਕੱਠੀ ਕਰੀ ਜਾਂਦਾ ਹੈ। ਹਉ ਵਿੱਚ ਭਰੀਐ ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ। ਜਾਤੀ ਦਾ ਭਾਵ ਜਾਤ ਪਾਤ। ਹੰਕਾਰ ਵਿੱਚ ਹੀ ਆਪਣੀ ਜਾਤ ਜਿਹੜੀ ਹੈ ਉਹ ਬਿਆਨ ਕਰਦਾ ਹੈ, ਹੰਕਾਰ ਹੈ। ਤੇ ਜਿਨਸੀ ਖੋਵੈ ਦਾ ਭਾਵ ਕਿ ਆਪਣੀ ਪੱਤ ਖੋ ਲੈਂਦਾ ਹੈ, ਵਿਅਰਥ ਹੋ ਜਾਂਦਾ ਜੀਵਨ। ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਵਿੱਚ ਮੂਰਖ ਹਉ ਵਿੱਚ ਸਿਆਣਾ। ਸਾਹਿਬ ਜੀ ਕਹਿੰਦੇ ਮੂਰਖਤਾ ਵੀ ਜਿਹੜੀ ਉਹ ਹੰਕਾਰ ਨਾਲ ਵਰਤਦਾ ਹੈ, ਤੇ ਸਿਆਣਪ ਵੀ ਹੰਕਾਰ ਵਿੱਚ। ਮੇਰੇ ਵਰਗਾ ਸਿਆਣਾ ਕੋਈ ਨਹੀਂ, ਸਿਆਣਪ ਨਹੀਂ ਵਰਤ ਸਕਦਾ, ਮੈਂ ਸਿਆਣਾ ਹਾਂ। ਜਦੋਂ ਮਨੁੱਖ ਇਹ ਸ਼ਬਦ ਲੈ ਕੇ ਚੱਲਦਾ ਜੀ ਮੈਂ ਸਿਆਣਾ ਹਾਂ, ਉਹਨੂੰ ਗੁਰੂ ਸਾਹਿਬ ਜੀ ਚਤੁਰਾਈ ਆਖਦੇ ਨੇ। ਤੇ ਸੈ ਸਿਆਣਪਾਂ ਲੱਖ ਹੋਹੇ ਤਾਂ ਇੱਕ ਨ ਚੱਲੈ ਨਾਲ। ਇੱਥੇ ਤਾਂ ਨਿਮਰਤਾ ਦਾ ਪੱਖ ਹੈ ਜੀ, ਨੀਵਾਂ ਹੋ, ਜਿੰਨਾ ਨੀਵਾਂ ਸਾਹਿਬ ਜੀ ਕਹਿੰਦੇ ਓਨਾ ਜੀਵਨ ਉੱਚਾ, ਉਨੀ ਅਵਸਥਾ ਉੱਚੀ। ਜੇ ਇੱਥੇ ਗੁਰੂ ਸਾਹਿਬ ਜੀ ਆਖ ਸਕਦੇ ਵੀ ਨਾਨਕ ਨੀਚ ਕਹੈ ਵਿਚਾਰ ਕਿ ਮੈਂ ਨੀਚ ਹਾਂ, ਫਿਰ ਉਹ ਪ੍ਰਵਾਨ ਨੇ ਜੀ, ਉਹਨਾਂ ਦੀ ਫਿਰ ਅਵਸਥਾ ਬੜੀ ਉੱਚੀ ਹੈ। ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨਾ ਜਾਣਾ। ਜਿੰਨੀ ਦੇਰ ਹੰਕਾਰ ਚ ਰਹੇਗਾ ਮੁਕਤੀ ਦਾ ਰਸਤਾ ਨਹੀਂ ਲੱਭ ਸਕਦਾ ਜੀ। ਤੇ ਮੁਕਤੀ ਦਾ ਰਸਤਾ ਕਿੰਦੇ ਕੋਲ ਹੈ ਜੀ? ਗੁਰੂ ਕੋਲ। ਤੇ ਗੁਰੂ ਕਿੰਨਾਂ ਨੂੰ ਪਸੰਦ ਕਰਦਾ? ਜਿਹੜੇ ਹਉਮੈ ਤੋਂ ਰਹਿਤ ਨੇ, ਜਿਹੜੇ ਹੰਕਾਰ ਤੋਂ ਰਹਿਤ ਨੇ, ਕਿਉਂਕਿ ਹੰਕਾਰੀਆਂ ਨਿੰਦਕਾਂ ਪਿੱਠ ਦੇ। ਗੁਰੂ ਪਿੱਠ ਕਰ ਲੈਂਦਾ ਜੀ ਜਿੰਦੇ ਜੀਵਨ ਚ ਹੰਕਾਰ ਹਉਮੈ।
ਸਾਹਿਬ ਜੀ ਕਹਿੰਦੇ ਹੰਕਾਰ ਦੇ ਵਿੱਚ ਡਿੱਗਿਆ ਮਨੁੱਖ ਜਿਹੜਾ ਏ ਉਹ ਮੁਕਤੀ ਦਾ ਰਸਤਾ ਨਹੀਂ ਪਾ ਸਕਦਾ, ਗੁਰੂ ਨਾਲ ਜੁੜ ਨਹੀਂ ਸਕਦਾ। ਮੋਖ ਮੁਕਤ ਕੀ ਸਾਰ ਨਾ ਜਾਣਾ, ਹਉ ਵਿੱਚ ਮਾਇਆ ਹਉ ਵਿੱਚ ਛਾਇਆ। ਮਾਇਆ ਵੀ ਕਿੰਨੀ ਇਕੱਠੀ, ਮਾਇਆ ਪਿੱਛੇ ਦੌੜਦਾ ਸਾਰੀ ਉਮਰ ਮਨੁੱਖ। ਸਾਹਿਬ ਜੀ ਕਹਿੰਦੇ ਉੱਥੇ ਵੀ ਹੰਕਾਰ ਹੈ, ਉੱਥੇ ਵੀ ਹਉਮੈ ਹੈ। ਹਉਮੈ ਕਰ ਕਰ ਜੰਤ ਉਪਾਇਆ। ਸਾਹਿਬ ਜੀ ਕਹਿੰਦੇ ਹੰਕਾਰ ਵਿੱਚ ਰਹਿ ਰਹਿ ਕੇ ਰਹਿ ਰਹਿ ਕੇ ਫਿਰ ਜੂਨਾਂ ਚ ਪੈ ਗਿਆ। ਜੂਨਾਂ ਚ ਭਾਵ ਜਨਮ ਮਰਨ ਦੇ ਗੇੜ ਚ ਪੈ ਗਿਆ। ਹਉਮੈ ਕਰ ਕਰ ਜੰਤ ਉਪਾਇਆ, ਹਉਮੈ ਬੁਝੈ ਤਾਂ ਦਰ ਸੁਝੈ। ਜਦੋਂ ਸਮਝ ਲਿਆ ਵੀ ਇਹ ਹਉਮੈ ਮੇਰੇ ਲਈ ਠੀਕ ਨਹੀਂ ਹੈ, ਇਹ ਬੜਾ ਮਾੜਾ ਰੋਗ ਹੈ। ਜਦੋਂ ਰੋਗ ਤੁਸੀਂ ਫੜ ਲਿਆ, ਡਾਕਟਰ ਨੇ ਰੋਗ ਫੜ ਲਿਆ ਤੇ ਉਹਨੇ ਦਵਾਈ ਦੇ ਦੇਣੀ ਹੈ ਵੀ ਆਹ ਦਵਾਈ ਲੈ, ਇਹ ਦੂਰ ਹੋ ਜਾਣਾ। ਹਉਮੈ ਰੋਗ ਹੈ ਜੀ। ਜਿਸ ਦਿਨ ਹਉਮੈ ਦੇ ਰੋਗ ਨੂੰ ਫੜ ਲਿਆ ਸੀ ਵੀ ਇਹ ਇਹ ਰੋਗ ਮੈਨੂੰ ਤੰਗ ਕਰ ਰਿਹਾ ਅੰਦਰੋਂ, ਉਸ ਦਿਨ ਅਸੀਂ ਰੋਗ ਨੂੰ ਦੂਰ ਕਰਾਂਗੇ। ਜਿਸ ਦਿਨ ਹਉਮੈ ਨੂੰ ਸਮਝ ਲਿਆ ਵੀ ਇਹ ਸਾਡੇ ਲਈ ਠੀਕ ਨਹੀਂ ਹੈ, ਇਹ ਹੰਕਾਰ ਠੀਕ ਨਹੀਂ ਹੈ, ਉਸ ਦਿਨ ਸਾਹਿਬ ਜੀ ਕਹਿੰਦੇ ਗੁਰੂ ਦਾ ਦਰ, ਉਦੋਂ ਗੁਰੂ ਦੀ ਸੋਝੀ ਆ ਜਾਣੀ ਸਾਨੂੰ, ਤਾਂ ਦਰ ਸੁਝੈ। ਫਿਰ ਚੰਗੀ ਮੱਤ ਆਣੀ ਹੈ, ਫਿਰ ਸਾਡਾ ਮਨ ਮੰਜ਼ਿਲ ਵੱਲ ਜਾਏਗਾ, ਜਿਹੜੀ ਇਹਨੂੰ ਮੰਜ਼ਿਲ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ। ਹਰ ਵਾਰੀ ਸ਼ਬਦ ਆਪਾਂ ਸਾਂਝਾ ਕਰਦੇ ਹਾਂ, ਪੜ੍ਹਦੇ ਵੀ ਹਾਂ। ਸਾਹਿਬ ਜੀ ਕਹਿੰਦੇ ਉਦੋਂ ਫਿਰ ਇਹਨੂੰ ਸਮਝ ਆ ਜਾਏਗੀ ਕਿ ਮੇਰੀ ਮੰਜ਼ਿਲ ਕੀ ਹੈ। ਹੁਣ ਇਹ ਹਉਮੈ ਦੇ ਵਿੱਚ ਲਿਪਟਿਆ ਬੈਠਾ ਸਾਹਿਬ, ਇਸ ਲਈ ਮਨ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੇਰੀ ਮੰਜ਼ਿਲ ਕੀ ਹੈ। ਜਦੋਂ ਹਉਮੈ ਗਈ ਤੇ ਸਾਹਿਬ ਕਹਿੰਦੇ ਤਾਂ ਦਰ ਸੁਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਹੁਣ ਗਿਆਨ ਵੀ ਤਾਂ ਉਦੋਂ ਆਏਗਾ ਜਦੋਂ ਹਉਮੈ ਨੂੰ ਦੂਰ ਕਰਾਂਗੇ, ਤੇ ਗੁਰੂ ਕੋਲ ਗਿਆਨ ਉਦੋਂ ਮਿਲਦਾ ਜਦੋਂ ਨੀਵੇਂ ਹੋ ਜਾਂਗੇ। ਗੁਰੂ ਦਾ ਗਿਆਨ ਬੜਾ ਪਵਿੱਤਰ ਹੈ ਜੀ। ਜਦੋਂ ਨਿਮਰਤਾ ਚ ਹੋ ਜਾਂਗੇ ਉਦੋਂ ਗੁਰੂ ਕੋਲ ਗਿਆਨ ਮਿਲੇਗਾ। ਜੇ ਨਿਮਰਤਾ ਚ ਨਹੀਂ ਹੈ ਉਦੋਂ ਮਨੁੱਖ ਆਪਣੇ ਆਪ ਨੂੰ ਸਿਆਣਾ ਸਮਝਦਾ ਹੋਵੇਗਾ। ਜਦੋਂ ਆਪਣੇ ਆਪ ਨੂੰ ਸਿਆਣਾ ਸਮਝੇਗਾ ਫਿਰ ਇਹ ਤੋਂ ਕੁਝ ਨਹੀਂ ਮਿਲਣਾ, ਕੁਝ ਵੀ ਪ੍ਰਾਪਤ ਨਹੀਂ ਹੋਣਾ। ਗਿਆਨ ਵਿਹੂਣਾ ਕਥ ਕਥ ਲੂਝੈ, ਨਾਨਕ ਹੁਕਮੀ ਲਿਖੀਐ ਲੇਖ। ਇਹ ਵੀ ਲੇਖ ਹੁੰਦੇ ਹੁਕਮ ਚ ਹੈ ਜੀ। ਸਾਹਿਬ ਕਹਿੰਦੇ ਵੀ ਜੇ ਹੰਕਾਰ ਵਿੱਚ ਵੀ ਹੈ ਨਾ, ਇਹ ਵੀ ਲੇਖ ਹੁੰਦੇ ਹੁੰਦੇ ਆਪਣੇ ਹੁਕਮ ਚ ਲਿਖਿਆ ਹੋਇਆ ਹੈ। ਭਾਵ ਅਸੀਂ ਹੁਕਮ ਚ ਹੈ ਜੀ। ਜੇਹਾ ਵੇਖੈ ਤੇਹਾ ਵੇਖ।
ਦੋ ਦੋ ਸ਼ਬਦ ਹੈ ਜੀ, ਵੇਖੈ ਫਿਰ ਵੇਖ। ਜੇ ਉਹ ਜੇ ਵੇਖਾਂਗੇ ਉਹ ਜੀ ਵਿਚਾਰ ਬਣੇਗੀ ਸਾਡੇ ਅੰਦਰ। ਸਾਹਿਬ ਜੀ ਕਹਿੰਦੇ ਜੇ ਉਹ ਜਿਹਾ ਵੇਖਾਂਗੇ ਉਹ ਜੀ ਵਿਚਾਰ। ਆਪਾਂ ਅੱਗੇ ਵੀ ਬੇਨਤੀ ਕੀਤੀ, ਦੋ ਚੀਜ਼ਾਂ ਨਾਲ ਮਨੁੱਖ ਗਿਆਨ ਲੈਂਦਾ ਜੀ, ਇੱਕ ਵੇਖ ਕੇ ਤੇ ਇੱਕ ਸੁਣ ਕੇ। ਦੋ ਚੀਜ਼ਾਂ ਨਾਲ ਗਿਆਨ ਲੈਂਦਾ। ਵੇਖ ਕੇ ਗਿਆਨ ਹੋ ਜਾਂਦਾ ਵੀ ਆਹ ਕੀ ਚੀਜ਼ ਹੈ, ਸੁਣ ਕੇ ਗਿਆਨ ਹੋ ਜਾਂਦਾ ਆਹ ਕੀ ਚੀਜ਼ ਹੈ ਜੀ। ਜੇ ਜਾਂ ਵੇਖੇਗਾ, ਸਾਹਿਬ ਜੀ ਕਹਿੰਦੇ ਉਹ ਜੀ ਵਿਚਾਰ ਅੰਦਰ ਬਣੇਗੀ। ਮਾੜਾ ਦੇਖੇਗਾ ਅੰਦਰ ਮਾੜੀ ਵਿਚਾਰ ਬਣੇਗੀ। ਤੇ ਆਪਾਂ ਅੱਗੇ ਬੇਨਤੀ ਕੀਤੀ, ਮਨ ਦਾ ਤਾਂ ਸੁਭਾਅ ਹੈ ਜੀ, ਮਨ ਨੂੰ ਤੁਸੀਂ ਇੱਕ ਮਾੜੀ ਵਿਚਾਰ ਦਿਓ, ਪੂਰੇ ਦਿਨ 'ਚ ਕਿੰਨੀਆਂ ਵਿਚਾਰਾਂ ਉਹਦੇ ਨਾਲ ਦੀਆਂ ਬਣਾ ਕੇ ਦੇ ਦੇਗਾ ਤੁਹਾਨੂੰ। ਪੂਰੇ ਦਿਨ 'ਚ ਹੀ ਇੱਕ ਤੋਂ ਇੱਕ ਵੱਧਦੀ ਜਾਏਗੀ, ਵੱਧਦੀ ਜਾਏਗੀ। ਚੰਗੀ ਵਿਚਾਰ ਦਿਓ ਇਹਨੂੰ, ਇਹਨੇ ਉਹਦੇ ਨਾਲ ਦੀਆਂ ਚੰਗੀਆਂ ਵਿਚਾਰਾਂ ਪੈਦਾ ਕਰ ਦੇਣੀਆਂ। ਹੁਣ ਤੁਹਾਡੇ ਹੱਥ 'ਚ ਹੈ ਵੀ ਇਹਨਾਂ ਨੇਤਰਾਂ ਨਾਲ ਵੇਖਣਾ ਕੀ ਹੈ। ਜੇ ਜਾਂ ਦੇਖਾਂਗੇ ਉਹ ਜਾਂ ਨਜ਼ਰੀਆ। ਆਪਾਂ ਅੱਗੇ ਬੇਨਤੀ ਕੀਤੀ ਵੀ ਇੱਕ ਹੁੰਦਾ ਨਜ਼ਰ ਤੇ ਇੱਕ ਹੁੰਦਾ ਨਜ਼ਰੀਆ। ਨਜ਼ਰੀਆ ਕੀ ਹੈ? ਦੇਖ ਕੇ ਅਸੀਂ ਕੀ ਆਖਤਾ, ਬੰਦਾ ਤਾਂ ਮੈਨੂੰ ਚੋਰ ਜਿਹਾ ਲੱਗਦਾ ਹੈ। ਆਹ ਨਜ਼ਰੀਆ ਹੈ ਜਿਹਨੂੰ ਸੋਚ ਕਹਿੰਦੇ। ਨਜ਼ਰ ਸਾਰਿਆਂ ਦੀ ਇੱਕੋ ਇੱਕ ਕੁਦਰਤ ਵੱਲੋਂ ਮਿਲੀ ਹੈ ਜੀ, ਨਜ਼ਰੀਆ ਅਲੱਗ-ਅਲੱਗ ਹੈ, ਜਿਹਨੂੰ ਅਸੀਂ ਸੋਚ ਕਹਿ ਸਕਦੇ ਹਾਂ, ਵਿਚਾਰ ਕਹਿ ਸਕਦੇ ਹਾਂ, ਉਹ ਅਲੱਗ-ਅਲੱਗ ਹੈ। ਤੇ ਉਹ ਨਜ਼ਰੀਆ ਵੀ ਨਜ਼ਰ ਨਾਲ ਵੇਖ ਕੇ ਮਿਲਿਆ ਹੋਇਆ ਹੈ, ਨਜ਼ਰ ਨਾਲ ਪ੍ਰਾਪਤ ਹੋਇਆ ਉਹ ਨਜ਼ਰੀਆ ਵੀ। ਇਸ ਲਈ ਸਾਹਿਬ ਜੀ ਕਹਿੰਦੇ ਜੋ ਵੇਖਾਂਗੇ ਉਹੀਓ ਨਜ਼ਰੀਆ ਬਣੇਗਾ ਸਾਡਾ। ਹੁਣ ਵਿਚਾਰਨਾ ਇਹ ਹੈ ਵੀ ਅਸੀਂ ਵੇਖਣਾ ਕੀ ਹੈ ਤੇ ਸੁਣਨਾ ਕੀ ਹੈ। ਇਹ ਨੇਤਰੋਂ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਾਹਿਬ ਜੀ ਕਹਿੰਦੇ ਇਹ ਕੰਨ ਮੈਂ ਸਰੀਰ ਨਾਲ ਤਾਂ ਲਾਏ ਨੇ ਤਾਂ ਕਿ ਤੁਸੀਂ ਸੁਣੋ ਸਤ ਬਾਣੀ, ਬਾਣੀ ਸੁਣੋ। ਬਾ ਆਹ ਦੋ ਗੱਲਾਂ, ਇਹਨਾਂ ਨੇਤਰਾਂ ਨਾਲ ਗੁਰੂ ਦੇਖਣਾ ਹੈ, ਇਹਨਾਂ ਕੰਨਾਂ ਨਾਲ ਗੁਰੂ ਨੂੰ ਸੁਣਨਾ ਹੈ। ਬਸ ਫਿਰ ਸਾਡਾ ਨਜ਼ਰੀਆ ਬੜਾ ਚੰਗਾ ਬਣ। ਫਿਰ ਨਜ਼ਰੀਆ ਕਿਹੜਾ ਹੋਵੇਗਾ ਜੀ? ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਫਿਰ ਬੁਰੇ ਦਾ ਵੀ ਭਲਾ ਕਰ ਦਿਆਂਗੇ ਜੀ।
ਜਦੋਂ ਨਜ਼ਰੀਆ ਚੰਗਾ, ਤੇ ਨਜ਼ਰੀਆ ਕਦੋਂ ਬਣੇਗਾ? ਆਪਾਂ ਦੋ ਸ਼ਬਦ ਸਾਂਝੇ ਕੀਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਇਹਨਾਂ ਨੇਤਰਾਂ ਨਾਲ ਗੁਰੂ ਨੂੰ ਦੇਖਣਾ ਹੈ, ਇਹਨਾਂ ਕੰਨਾਂ ਨਾਲ ਗੁਰੂ ਨੂੰ ਸੁਣਨਾ ਹੈ, ਫਿਰ ਨਜ਼ਰੀਆ ਵੀ ਚੰਗਾ। ਇਸ ਲਈ ਜੇਹਾ ਵੇਖੈ ਤੇਹਾ ਵੇਖ, ਜੇ ਜਾ ਵੇਖਾਂਗੇ ਉਹ ਜਿਹਾ ਬਿਆਨ ਕਰਾਂਗੇ। ਜੋ ਅੰਦਰ ਹੈ ਉਹੀਓ ਦਵਾਂਗੇ ਨਾ ਅਸੀਂ, ਜੋ ਸਾਡੇ ਕੋਲ ਹੈ। ਤੇ ਕੋਲ ਇਕੱਠਾ ਕਿਵੇਂ ਕੀਤਾ? ਦੇਖ ਕੇ ਤੇ ਸੁਣ ਕੇ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਮਨੁੱਖ ਦੇ ਜੀਵਨ ਨੂੰ ਬਿਆਨ ਕੀਤਾ ਹੈ ਵੀ ਹਉ ਵਿੱਚ ਹੀ ਆਇਆ ਤੇ ਹਉ ਵਿੱਚ ਹੀ ਚਲਾ, ਸਾਰਾ ਜੀਵਨ ਹੀ ਹਉਮੈ ਚ। ਇਹ ਹਉਮੈ ਦੂਰ ਹੋ ਸਕਦੀ ਹੈ ਜਦੋਂ ਅਸੀਂ ਗੁਰੂ ਦਾ ਦਰ ਮੰਨਾਂਗੇ, ਗੁਰੂ ਦੇ ਚਰਨਾਂ ਨਾਲ ਜੁੜ ਜਾਂਗੇ, ਗੁਰੂ ਦੀ ਬਾਣੀ ਨਾਲ ਜੁੜ ਜਾਵਾਂਗੇ, ਇਹ ਹੰਕਾਰ ਦੂਰ ਹੋ ਜਾਣਾ ਹੈ, ਮਨ ਜਿਹੜਾ ਸਾਡਾ ਹੈ ਆਪਣੀ ਮੰਜ਼ਿਲ ਵੱਲ ਤੁਰ ਪਏਗਾ। ਇਸ ਗੱਲ ਦਾ ਧਿਆਨ ਰੱਖੀਏ, ਮੇਰੇ ਸਮੇਤ ਤਨ ਸਾਡਾ ਮੰਜ਼ਿਲ ਤੱਕ ਪਹੁੰਚੇ ਉਸ ਤੋਂ ਪਹਿਲਾਂ ਮਨ ਨੂੰ ਮੰਜ਼ਿਲ ਮਿਲ ਜਾਣੀ ਚਾਹੀਦੀ ਹੈ, ਤਾਂ ਅਸੀਂ ਉਹਦੇ ਦਰਬਾਰ ਦੇ ਵਿੱਚ ਪ੍ਰਵਾਨ ਹੋਵਾਂਗੇ, ਉਹਦੇ ਪਰ ਦਰਬਾਰ ਦੇ ਵਿੱਚ ਤਾਂ ਸਾਡੀ ਪੱਤ ਜਿਹੜੀ ਹੈ ਉਹ ਟੱਕੀ ਜਾਣੀ ਹੈ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।